ਮੈਂ ਸਾਬਕਾ ਪ੍ਰਧਾਨ ਟਰੱਕ ਯੂਨੀਅਨ ਗੋਨਿਆਣਾ ਮੰਡੀ ਦਾ ਨੀਲਾ ਪ੍ਰਧਾਨ।
ਜਿਹੜਾ ਅੱਜ ਇਹ ਧਰਨਾ ਲਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹਦੇ ਬਾਰੇ ਅਸੀਂ ਇਹ ਕਹਿ ਰਹੇ ਹਾਂ ਜੀ, ਸਾਡੀ ਨਗਰ ਕੌਂਸਲ ਨੇ ਗੇੜੇ ਮਰਾ ਮਰਾ ਕੇ ਸਾਡੇ, ਤੁਸੀਂ ਹਿਸਾਬ ਲਾ ਲਓ, ਸਾਡੇ ਛਿੱਤਰ ਘਸ ਗਏ, ਇੰਨੇ ਸਾਡੇ ਗੇੜੇ ਮਰਾਏ ਆ ਇਹਨਾਂ ਨੇ। ਇੱਕ ਇਹਨਾਂ ਕੋਲੇ ਸੰਤਰੇ ਦੀ ਮਿੱਠੀ ਗੋਲੀ ਹੈ ਜਿਹੜੀ ਪੁਰਾਣੇ ਟਾਈਮ 'ਚ ਬੱਸਾਂ 'ਚ ਵਿਕਦੀ ਹੁੰਦੀ ਸੀ। ਜਦੋਂ ਜਾਂਦੇ ਛੇ ਮਹੀਨਿਆਂ ਦੀ ਉਹ ਦੇ ਦਿੰਦੇ ਆ, ਅਸੀਂ ਦਸ ਪੰਦਰਾਂ ਮਿੰਟ ਚੂਸ ਲੈਂਦੇ ਆ, ਉਹ ਚੂਸ ਕੇ ਅਸੀਂ ਦੁਬਾਰਾ ਫਿਰ ਆਪਦੇ ਘਰੇ ਘਰਾਂ 'ਚ ਵੜ ਜਾਂਦੇ ਆ। ਪਰ ਸਾਡੀ ਜਿਹੜੀ ਨਗਰ ਕੌਂਸਲ ਤੇ ਸਣੇ ਐਮਸੀ ਜੋ ਜਿੰਨੇ ਜ਼ਿੰਮੇਦਾਰ ਬਣੇ ਸਣੇ ਹੀ ਉਹ ਭੱਠਾ ਬੈਠਾ ਪਿਆ, ਕੋਈ ਸੁਣਦਾ ਨਹੀਂ, ਕੋਈ ਸੁਣਾਈ ਨਹੀਂ ਕਰਦਾ। ਗਲੀ ਦੇ ਵਿੱਚ ਡੇਢ ਡੇਢ ਫੁੱਟ ਪਾਣੀ ਹੈ, ਡੇਂਗੂ ਦਾ ਬੁਰਾ ਹਾਲ ਹੈ, ਘਰ ਮਕਾਨਾਂ ਦੇ ਵਿੱਚ ਤੇੜਾਂ ਆ ਗਈਆਂ, ਇਦੋਂ ਵੀ ਬੁਰਾ ਹਾਲ ਹੈ, ਨਾ ਅਸੀਂ ਲੰਘਣ ਜੋਗੇ ਨਾ ਕਰਨ, ਬਦਬੂ ਮਾਰੀ ਜਾਂਦੀ ਹੈ। ਉਹ ਅਖੀਰ ਦੇ ਉੱਤੇ ਸਾਨੂੰ ਜਦੋਂ ਦਸ ਦਿਨ ਅੱਜ ਲਗਾਤਾਰ ਹੋ ਗਏ, ਅੱਗੇ ਬਿਜਲੀ ਟੈਂਕਰ ਭੇਜ ਦਿੰਦੇ ਸੀ, ਪਹਿਲਾਂ ਪਾਣੀ ਚੱਕ ਕੇ ਲੈ ਜਾਂਦੇ ਸੀ, ਹੁਣ ਦਸ ਦਿਨ ਹੋ ਗਏ ਇਹਨਾਂ ਨੇ ਕੋਈ ਟੈਂਕਰ ਨਹੀਂ ਭੇਜਿਆ, ਪਾਣੀ ਉਵੇਂ ਖੜਾ, ਬੁਰਾ ਹਾਲ ਹੈ, ਬੈਂਕੇ ਦਿਹਾੜਾ, ਨਾ ਕੋਈ ਰਿਸ਼ਤੇਦਾਰ ਆਉਂਦਾ, ਨਾ ਕੋਈ ਆਪ ਜਾਂਦੇ, ਰੋਟੀ ਖਾਣੀ ਦੁੱਭਰ ਹੋਈ ਪਈ ਹੈ। ਪਰ ਸਾਡੀ ਜ਼ਿੰਦਗੀ ਨਗਰ ਕੌਂਸਲ ਨੇ, ਇਹੋ ਜਿਹੀ ਨਗਰ ਕੌਂਸਲ ਘਟ ਗਿਆ ਬਣੀ ਹੈ ਜਦੋਂ ਦੀ ਆਮ ਸਰਕਾਰ ਆਈ ਹੈ, ਉਦੋਂ ਦਾ ਐਡਾ ਮਾੜਾ ਹਾਲ ਕਰਿਆ ਸਾਡਾ, ਪਰ ਮਤਲਬ ਵੀ ਸਾਡਾ ਜੀਣਾ ਦੁੱਭਰ ਕਰਿਆ ਪਿਆ।
ਨਹੀਂ, ਤੁਸੀਂ ਧਰਨਾ ਲਗਾਇਆ ਹੋਇਆ, ਧਰਨਾ ਲਗਾਇਆ ਹੋਇਆ ਸਵੇਰ ਦਾ, ਕੋਈ ਤੁਹਾਨੂੰ ਵਿਸ਼ਵਾਸ ਦੇ ਵਿੱਚ ਲੈਣ ਵਾਸਤੇ ਕੋਈ ਨਹੀਂ ਆਇਆ?
ਨਰਕ ਦੀ ਹਾਂਜੀ ਹਾਂਜੀ, ਸਾਨੂੰ ਕੋਈ ਵਿਸ਼ਵਾਸ ਦੇ ਕੋਈ ਲੈਣ ਨਹੀਂ ਆਇਆ ਜੀ। ਉਹਨਾਂ ਨੂੰ ਆਏ ਵੀ ਬੈਠੇ ਬੈਠੇ ਰਹਿਣ ਦਿਓ, ਆਪੇ ਉੱਠ ਖੜਨਗੇ, ਪਰ ਸਾਡਾ ਧਰਨਾ ਜਾਰੀ ਰਹੂਗਾ। ਜੇ ਅਸੀਂ ਰਾਤ ਨੂੰ ਉੱਠ ਵੀ ਖੜੇ ਤਾਂ ਸਵੇਰੇ ਤੜਕੇ ਸਿੱਧੇ ਅਸੀਂ ਫੇਰ ਆ ਕੇ ਬਹਿ ਜਾਣਾਗਾ, ਕਿਉਂ ਆ ਪਿਛਲੇ ਨਾਲ ਗਲੀ ਸਾਡੇ ਨਾਲ ਮਕਾਨ ਹੈ, ਨਾਲ ਸਾਡੀਆਂ ਗਲੀਆਂ ਹੈ।
ਜੇਕਰ ਸੁਣਵਾਈ ਅੱਜ ਨਹੀਂ ਹੁੰਦੀਗੀ ਤੇ ਕੱਲ ਦਾ ਕੀ ਪ੍ਰੋਗਰਾਮ ਹੈ ਤੁਹਾਡਾ?
ਹਾਂਜੀ, ਕੱਲ ਨੂੰ ਵੀ ਧਰਨਾ ਸਾਡਾ ਫੇਰ ਸਵੇਰ ਤੋਂ ਚਾਲੂ ਹੈ, ਸਵੇਰ ਤੋਂ ਸਾਡਾ ਫੇਰ ਵੀ ਇਹੀ ਧਰਨਾ ਚਾਲੂ ਹੈ। ਪਰ ਇਹ ਨਹੀਂ ਮੈਂ ਕਹਿ ਰਿਹਾ ਵੀ ਸਾਡੀ ਇਕੱਲੀ ਬੱਸ ਸਟੈਂਡ ਵਾਲੀ ਗਲੀ ਦਾ ਇਹ ਬੁਰਾ ਹਾਲ ਹੈ, ਸਾਡੇ ਗੁਰਦੁਆਰਾ ਸਾਹਿਬ ਨੂੰ ਗਲੀ ਜਾਂਦੀ ਹੈ, ਵਿਸ਼ਵਕਰਮਾ ਮੰਦਿਰ ਗੁਰਦੁਆਰਾ ਸਾਹਿਬ ਹੈ ਸਾਡਾ, ਉਹਦਾ ਬੁਰਾ ਹਾਲ ਹੈ। ਡੇਢ ਮਹੀਨਾ ਹੋ ਗਿਆ ਉੱਥੋਂ ਪਾਣੀ ਵੀ ਨਹੀਂ ਚੱਕਿਆ ਗਿਆ। ਹਰ ਇੱਕ ਗਲੀ ਦਾ ਸਾਡੀ ਦਾ ਬੁਰਾ ਹਾਲ ਹੈ। ਜਿਹੜੀ ਸਾਡੀ ਦਸ਼ਮੇਸ਼ ਨਗਰ ਹੈ, ਸਾਡਾ ਬੱਸ ਸਟੈਂਡ ਵਾਲੀ ਕੋਈ ਵੀ ਗਲੀ ਹੈ, ਸਾਡੀਆਂ ਛੇ ਸੱਤ ਗਲੀਆਂ, ਛੇ ਸੱਤ ਗਲੀਆਂ ਦਾ ਹੀ ਬੁਰਾ ਹਾਲ ਹੈ। ਮਤਲਬ ਇਹ ਗੱਲ ਨਿਬੜ ਜੋ ਵੀ ਵਹੀਕਲ ਲੈ ਕੇ ਜਾਣਾ ਘਰੇ ਜਾਂ ਆਪ ਲੈ ਕੇ ਜਾਣਾ ਤਾਂ ਲਿਬੜੇ ਪੈਰ ਲੈ ਕੇ ਘਰ ਵੜ।
ਮੇਰਾ ਨਾਮ ਰਣਵੀਰ ਸਿੰਘ ਹੈ।
ਵੀਰ ਜੀ, ਤੁਸੀਂ ਆਮ ਆਦਮੀ ਪਾਰਟੀ ਵੱਲੋਂ ਦਸ਼ਮੇਸ਼ ਨਗਰ ਦੇ ਵਿੱਚ ਇਲੈਕਸ਼ਨ ਲੜ ਚੁੱਕੇ ਹੋ, ਜੋ ਕਿ ਟਾਸ ਤੇ ਤੁਹਾਨੂੰ ਹਰਾਇਆ ਗਿਆ ਸੀਗਾ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜਿਹੜਾ ਦਸ਼ਮੇਸ਼ ਨਗਰ ਦੇ ਵਿੱਚ ਬੁਰਾ ਹਾਲ ਹੈ?
ਬਈ ਦਸ਼ਮੇਸ਼ ਨਗਰ ਪੰਜਾਬ, ਇਹ ਤਾਂ ਸਾਰੀ ਪੰਜਾਬ ਸਰਕਾਰ ਬਣਾਉਣ ਵੇਲੇ ਸਾਰੇ ਪੰਜਾਬ ਦਾ ਹੱਥ ਅਕਲ ਦੇ ਦਸ਼ਮੇਸ਼ ਨਗਰ ਦਾ ਨਹੀਂ, ਪਰ ਦਸ਼ਮੇਸ਼ ਨਗਰ ਹੈ ਜਿਹੜਾ, ਉਸ ਨੇ ਪੰਜਾਬ ਸਰਕਾਰ ਮੌਜੂਦਾ ਸਰਕਾਰ ਬਣਨ ਤੋਂ ਪਹਿਲਾਂ ਹੀ ਉਹਨੇ ਫਤਵਾ ਦਿੱਤਾ ਸੀ ਵੀ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਨਾਲ ਹੈ, ਕਿਉਂਕਿ ਬਹੁਤ ਬਹੁਤ ਵੋਟਾਂ ਪਾਈਆਂ ਉਹਨਾਂ ਨੇ, ਬਹੁਤ ਖੁੱਲ੍ਹ ਕੇ ਪਾਈਆਂ ਤੇ ਸਰਕਾਰ ਬਣਾਉਣ 'ਚ ਪੂਰੀ ਸਪੋਰਟ ਕੀਤੀ ਉਹਨਾਂ ਨੇ। ਪਰ ਇਹ ਇਹ ਜਿਹੜੇ ਮੁੰਡੇ ਖੜੇ ਆ, ਇਹਨਾਂ ਨੇ ਸਾਰੀ ਮੰਡੀ ਦੇ ਵਿੱਚ ਮੋਹਰੀ ਭੂਮਿਕਾ ਇਹਨਾਂ ਨੇ ਵੋਟਾਂ ਵਧਾਉਣ 'ਚ ਪੂਰੀ ਪਾਈ, ਪਰ ਹੁਣ ਸਰਕਾਰ ਬਣ ਤੇ ਇੰਨਾ ਮਾਮਲਾ ਭ੍ਰਿਸ਼ਟ ਹੋ ਚੁੱਕਿਆ। ਇੱਥੇ ਨਗਰ ਕੌਂਸਲ ਦਾ ਹਾਲ ਇਹ ਹੈ ਵੀ ਇੱਥੇ ਜਿਹੜੇ ਜਿਨ੍ਹਾਂ ਨੇ ਵੋਟਾਂ ਪਵਾਈਆਂ ਸੀ, ਉਹਨਾਂ ਦੇ ਕੋਈ ਹੱਥ ਵੱਸ ਕੋਈ ਚੀਜ਼ ਨਹੀਂ। ਉਹਨਾਂ ਦੀ ਕਹਿਣ ਤੇ ਤਾਂ ਉਹਨਾਂ ਦੀ ਗਲੀ ਦੇ ਵਿੱਚੋਂ ਕੋਈ ਸੀਵਰੇਜ ਦਾ ਢੱਕਣ ਵੀ ਨਹੀਂ ਨਵਾਂ ਲੱਗਦਾ, ਤੇ ਜਿਹੜੇ ਚੌਧਰੀ ਪਹਿਲਾਂ ਦੇ ਬਣੇ ਹੋਏ ਆ ਉਹੀ ਆ ਕੇ ਮੂਹਰੇ ਬੈਠ ਗਏ, ਜਿਹੜਾ ਕਿ ਨਗਰ ਕੌਂਸਲ ਦਾ ਭੱਠਾ ਬਿਲਕੁਲ ਬਹਾਤਾ। ਕੋਈ ਕੰਮ ਨਹੀਂ ਹੋ ਰਿਹਾ, ਸਾਰੇ ਪਾਸੇ ਸਫਾਈ ਦਾ ਬੁਰਾ ਹਾਲ ਹੈ, ਗਲੀਆਂ ਸੜਕਾਂ ਸਾਰੀ ਕੰਡੀਸ਼ਨ ਖਰਾਬ ਹੋਈ ਪਈ ਹੈ। ਇੱਥੇ ਆ ਜੈਤੋ ਬਾਈਪਾਸ ਹੈ, ਇਹਦੇ ਤਿੰਨ ਵਾਰੀ ਟੈਂਡਰ, ਤਿੰਨ ਵਾਰੀ ਇਹਦੇ ਕਹਿੰਦੇ ਗ੍ਰਾਂਟ ਆ ਗਈ, ਤੇ ਹਜੇ ਇਹਦਾ ਇਹਦਾ ਬਿੱਲ ਆ ਪਤਾ ਨਹੀਂ ਕਦੋਂ ਪਾਸ ਹੋਣ, ਕਦੋਂ ਇਹਨਾਂ ਦੀ ਗ੍ਰਾਂਟ ਇਹਦੇ ਵਿੱਚ ਕੰਮ ਸ਼ੁਰੂ ਹੋਣਗੇ। ਜਿਹੜੀ ਮਾਲ ਰੋਡ ਨਵੀਂ ਬਣੀ ਹੈ, ਹੁਣ ਨਵੀਂ ਸੜਕ ਬਣਾਈ ਹੈ, ਉਹ ਸੜਕ ਸਾਰਾ ਬਾਈਪਾਸ ਦਾ ਟ੍ਰੈਫਿਕ ਜਿਹੜਾ ਸਾਰਾ ਹਾਈਵੇ ਹੈ, ਘੋੜੇ ਆ, ਟਰਾਲੇ ਆ, ਉਹ ਮੰਡੀ ਦੇ ਵਿੱਚ ਦੀ ਜਾ ਰਹੇ, ਜਿਹਦੇ ਕਰਕੇ ਉਹ ਸੜਕ ਵੀ ਹੋ ਸਕਦਾ ਵੀ ਮਹੀਨਾ ਦੋ ਮਹੀਨੇ ਹੀ ਚੱਲੇ। ਤੇ ਨਗਰ ਕੌਂਸਲ ਬੁਰੀ ਤਰ੍ਹਾਂ ਫੇਲ ਹੈ, ਕੋਈ ਇੱਥੇ ਸੁਣਵਾਈ ਨਹੀਂ ਗੀ। ਤੇ ਲੋਕ ਅੱਕ ਕੇ ਆ ਜਿਹੜਾ ਇੱਥੇ ਬੈਠੇ, ਕੋਈ ਸ਼ੌਂਕ ਨੂੰ ਨਹੀਂ ਲੋਕ ਬੈਠੇ, ਇਹ ਲੋਕ ਤਾਂ ਬੈਠੇ ਆ ਵੀ ਸਾਡੇ ਜਿਹੜੇ ਨਿੱਕੇ ਨਿੱਕੇ ਜਵਾਕ ਆ ਉਹ ਘਰਾਂ ਚੋਂ ਬਾਹਰ ਨਹੀਂ ਨਿਕਲ ਸਕਦੇ। ਅਸੀਂ ਸਾਨੂੰ ਰੋਟੀ ਖਾਣੀ ਦੁੱਭਰ ਹੋਈ ਪਈ ਹੈ, ਅਸੀਂ ਕਰੀਏ ਕਿ? ਚਾਰ ਸਾਲ ਹੋ ਗਏ ਮੈਨੂੰ ਆਪ ਮੇਰੀ ਗਲੀ ਦੇ ਮੇਰੇ ਬਾਰ ਦੇ ਮੂਹਰੇ ਜਿਹੜਾ ਗੰਦਾ ਪਾਣੀ ਖੜਾ ਹੈ, ਲੈ ਉਹ ਈਮੇਲਾਂ ਪਾ ਪਾ ਨਗਰ ਕੌਂਸਲ ਚ ਐਪਲੀਕੇਸ਼ਨਾਂ ਦੇ ਦੇ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਹਰ ਟਾਈਮ ਨਗਰ ਕੌਂਸਲ ਇਹ ਮਿੱਠੀਆਂ ਗੋਲੀਆਂ ਦਿੰਦੀ ਹੈ ਵੀ ਗ੍ਰਾਂਟ ਆਉਣ ਤੇ ਤੁਹਾਡਾ ਕੰਮ ਹੋਊਗਾ, ਪਰ ਪਤਾ ਨਹੀਂ ਇਹਨਾਂ ਕੋਲ ਗ੍ਰਾਂਟ ਕਦੋਂ ਆਊਗੀ।